ਮਰ ਚੁੱਕਿਆ ਹੁਣ ਤੱਕ। ਦੇਖੋ, ਜਿਹੜਾ ਇਹ ਧੂਰੀ ਦਾ ਸਿਵਲ ਹਸਪਤਾਲ ਹੈ, ਤਾਂ ਕਰਕੇ ਇਹਦੀ ਵਿਸ਼ੇਸ਼ਤਾ ਹੋ ਜਾਂਦੀ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ ਹੈ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਜਿਹੜਾ ਸਿਹਤ ਨੂੰ ਰਿਲੇਟਡ ਕੰਮ ਹੈ ਜਾਂ ਸਿਹਤ ਦਾ ਮਾਡਲ ਦਿੱਲੀ ਦਾ ਪੇਸ਼ ਕੀਤਾ ਗਿਆ ਸੀ, ਤਾਂ ਉਹ ਕਹਿੰਦੇ ਸੀ ਵੀ ਅਸੀਂ ਸਿਹਤ ਨੂੰ ਬਹੁਤ ਅੱਛਾ ਕਰ ਦਾਂਗੇ, ਸਿਹਤ ਸਹੂਲਤਾਂ ਨੂੰ ਬੜਾ ਬੜਾਵਾ ਦੇ ਦਾਂਗੇ। ਤੇ ਬਹੁਤ ਸਮੇਂ ਤੋਂ ਪਰ ਕੁਝ ਦਿਖਾਈ ਨਹੀਂ ਦਿੱਤਾ ਇੱਥੇ। ਉਹ ਤੋਂ ਬਾਅਦ ਹੁਣ ਜਨਵਰੀ ਦੇ ਵਿੱਚ ਬੜਾ ਵੱਡਾ ਦਾਅਵਾ ਕੀਤਾ ਗਿਆ ਸੀ ਭਗਵੰਤ ਮਾਨ ਹੋਰਾਂ ਵੱਲੋਂ ਕਿ 26 ਜਨਵਰੀ ਤੋਂ ਬਾਅਦ ਹਰ ਇੱਕ ਦਵਾਈ, ਹਰ ਇੱਕ ਟੈਸਟ ਹਸਪਤਾਲ ਦੇ ਵਿੱਚ ਹੋਇਆ ਕਰੂਗਾ। ਤੇ ਅੱਜ ਤੇ ਕੱਲ ਅਸੀਂ ਦੇਖਿਆ ਕਿ ਜਿਹੜੇ ਹਸਪਤਾਲ ਦੇ ਵਿੱਚ ਮਰੀਜ਼ ਨੇ, ਇੱਕ ਤਾਂ ਉਹਨਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਜਿਹੜੇ ਡਾਕਟਰ ਨੇ ਉਹ ਦਵਾਈ ਜਿਹੜੀ ਲਿਖਦੇ ਆ ਉਹ ਮਿਲਦੀ ਨਹੀਂ। ਤੇ ਭਗਵੰਤ ਮਾਨ ਨੇ ਕੀ ਕਿਹਾ ਸੀ ਕਿ ਅਗਰ ਦਵਾਈ ਨਹੀਂ ਮਿਲਦੀ ਤਾਂ ਡਾਕਟਰ ਜਾ ਕੇ ਆਪ ਬਾਹਰੋਂ ਦਵਾ ਕੇ ਲੈ ਕੇ ਆਇਆ ਕਰਨਗੇ। ਕੁਝ ਨਹੀਂ ਹੋ ਰਿਹਾ। ਉਹਦਾ ਤੁਸੀਂ ਵੀ ਦੇਖਿਆ, ਉਹ ਅਸੀਂ ਵੀ ਦੇਖਿਆ, ਗੱਲਬਾਤ ਵੀ ਕੀਤੀ ਆ ਮਰੀਜ਼ਾਂ ਦੇ ਨਾਲ, ਕੋਈ ਟੈਸਟ ਨਹੀਂ ਹੋ ਰਿਹਾ। ਇੱਕ ਇੱਥੇ ਬੋਰਡ ਲੱਗੇ ਹੁੰਦੇ ਸੀ, ਮੇਰੇ ਖਿਆਲ ਹੁਣ ਤਾਂ ਸ਼ਾਇਦ ਦਿਖਾਈ ਨਹੀਂ ਦਿੱਤੇ, ਕਿ ਸ਼ਾਇਦ ਬੈਕ ਸਾਈਡ ਤੇ ਲੱਗੇ ਹੋਏ ਆ ਕਿ ਜੀ ਅਗਰ ਤੁਸੀਂ ਅਲਟਰਾਸਾਊਂਡ ਕਰਾਉਣਾ ਤਾਂ ਸਰਕਾਰ ਵੱਲੋਂ ਕੁਝ ਨਿਸ਼ਚਿਤ ਹੋ ਗਈਆਂ ਲੈਬਾਂ ਬਾਹਰ, ਕਿਉਂਕਿ ਹਸਪਤਾਲ ਦੇ ਵਿੱਚ ਤਾਂ ਹੈ ਨਹੀਂ। ਅਸੀਂ ਵੀ ਮਿੰਨਤਾਂ ਕਰ ਕਰ ਹਟ ਗਏ ਵੀ ਭਗਵੰਤ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਹੋ, ਘੱਟੋ ਘੱਟ ਅਲਟਰਾਸਾਊਂਡ ਮਸ਼ੀਨ ਤਾਂ ਹਸਪਤਾਲ ਦੇ ਵਿੱਚ ਹੋਣੀ ਚਾਹੀਦੀ ਹੈ। ਹਸਪਤਾਲ ਦੇ ਵਿੱਚ ਤਾਂ ਅਲਟਰਾਸਾਊਂਡ ਮਸ਼ੀਨ ਪਹਿਲਾਂ ਪਈ ਸੀ, ਪਰ ਉਹਨੂੰ ਕੋਈ ਟੈਸਟ ਕਰਨ ਵਾਸਤੇ ਡਾਕਟਰ ਨਹੀਂ ਹੈ ਤੇ ਕੁਝ ਨਹੀਂ ਹੋਇਆ। ਇੱਕ ਹੋਰਡਿੰਗ ਜ਼ਰੂਰ ਲਾਇਆ ਗਿਆ ਕਿ ਬਾਹਰ ਜਾ ਕੇ ਲੈਬ ਤੋਂ ਤੁਸੀਂ ਕਰਾ ਲਓ ਤੇ ਸਰਕਾਰ ਪੈਸੇ ਦੇਊਗੀ। ਤੇ ਕੱਲ ਉਹਦਾ ਵੀ ਪਤਾ ਲੱਗਿਆ ਜਦੋਂ ਉਹ ਲੈਬ ਵਾਲਿਆਂ ਨਾਲ ਗੱਲ ਕਰੀ, ਮਰੀਜ਼ ਕਹਿੰਦੇ ਵੀ ਅਸੀਂ ਜਾਂਦੇ ਹਾਂ ਜਦੋਂ ਲੈਬ ਤੇ, ਤਾਂ ਲੈਬ ਵਾਲੇ ਸਾਨੂੰ ਕਹਿੰਦੇ ਵੀ ਸਾਨੂੰ 4 ਮਹੀਨੇ ਤੋਂ ਸਰਕਾਰ ਨੇ ਪੈਸੇ ਨਹੀਂ ਦਿੱਤੇ ਜਿਹੜੇ ਅਸੀਂ ਟੈਸਟ ਕਰ ਰਹੇ ਹਾਂ। ਉਹਨਾਂ ਨੇ ਸਾਫ਼ ਕੋਰਾ ਜਵਾਬ ਦੇ ਦਿੱਤਾ ਵੀ ਅਸੀਂ ਕੋਈ ਟੈਸਟ ਨਹੀਂ ਕਰਦੇ। ਤੇ ਮਤਲਬ ਕੀ ਨਿਕਲਦਾ ਕਿ ਭਗਵੰਤ ਮਾਨ ਦਾ ਖੁਦ ਦਾ ਜ਼ਿਲ੍ਹਾ, ਭਗਵੰਤ ਮਾਨ ਦਾ ਖੁਦ ਦਾ ਹਲਕਾ, ਭਗਵੰਤ ਮਾਨ ਦਾ ਖੁਦ ਦਾ ਹਸਪਤਾਲ ਵੀ ਜੇ ਕਹਿ ਦਈਏ ਤਾਂ ਇੱਥੇ ਹੀ ਲੋਕ ਖੱਜਲ ਖਵਾਰ ਹੋ ਰਹੇ ਆ, ਕੋਈ ਸਿਹਤ ਸਹੂਲਤ ਨਹੀਂ ਮਿਲ ਰਹੀ, ਕੁਛ ਨਹੀਂ ਹੋ ਰਿਹਾ। ਸਿਹਤ ਸਹੂਲਤ ਦੇ ਨਾਮ ਦੇ ਉੱਤੇ ਸਿਰਫ ਆਪਦੀਆਂ ਫੋਟੋਆਂ ਚਿਪਕਾਈਆਂ ਹੋਈਆਂ ਨੇ ਮੁਹੱਲਾ ਕਲੀਨਿਕਾਂ ਦੇ ਉੱਤੇ, ਜਿਨ੍ਹਾਂ ਦਾ ਨਾਮ ਅੱਜ ਕੱਲ੍ਹ ਬਦਲ ਕੇ ਆਮ ਆਦਮੀ ਕਲੀਨਿਕ ਰੱਖ ਰੱਖਿਆ ਇਹਨਾਂ ਨੇ। ਉੱਥੇ ਕੀ ਹੁੰਦਾ, ਤੁਸੀਂ 10-20 ਰੁਪਏ ਦੀ ਦਵਾਈ ਜਿਹੜੀ ਮੈਡੀਕਲ ਸ਼ਾਪ ਤੋਂ ਜਾ ਕੇ ਲੈ ਲੈਂਦੇ ਹੋ, ਉਹ ਤੁਹਾਨੂੰ 10-20 ਰੁਪਏ ਦੀ ਦਵਾਈ ਮਿਲ ਜਾਂਦੀ ਹੈ। ਤੇ ਜੇ ਤੁਸੀਂ ਕੋਈ ਟੈਸਟ ਕਰਾਉਣਾ ਹੁੰਦਾ, ਉਹਦੀ 3-3 4-4 ਦਿਨ ਰਿਪੋਰਟ ਨਹੀਂ ਆਉਂਦੀ। ਕਿਹੜੀ ਸਿਹਤ ਸਹੂਲਤ ਹੈ ਇਹ? ਤਾਂ ਇਸੇ ਦਾ ਜਵਾਬ ਲੈਣ ਵਾਸਤੇ ਅੱਜ ਇੱਥੇ ਪਹੁੰਚੇ ਸੀ। ਤੇ ਇਹ ਤੋਂ ਵੀ ਉੱਪਰ ਦੀ ਬੜੀ ਤਰਾਸਦੀ ਹੋਈ ਹੈ ਸੰਗਰੂਰ ਜ਼ਿਲ੍ਹੇ ਦੇ ਨਾਲ ਕਿ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹਨਾਂ ਦੇ ਹਲਕੇ ਦੇ ਵਿੱਚ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ ਜ਼ਹਿਰੀਲੀ ਸ਼ਰਾਬ ਪੀ ਕੇ, ਕਿਉਂਕਿ ਖੁਦ ਦਾ ਡਿਪਾਰਟਮੈਂਟ ਹੈ ਜਿਹੜਾ ਸ਼ਰਾਬ ਦਾ ਵਿਤਰਨ ਹੈ ਜਾਂ ਸ਼ਰਾਬ ਦੀ ਜਿਹੜੀ ਸਾਰੀ ਪ੍ਰਣਾਲੀ ਹੈ ਉਹਨੂੰ ਐਕਸਾਈਜ਼ ਡਿਪਾਰਟਮੈਂਟ ਦੇਖਦਾ। ਖੁਦ ਦਾ ਉਹਨਾਂ ਦਾ ਡਿਪਾਰਟਮੈਂਟ ਹੈ, ਖੁਦ ਦਾ ਉਹਨਾਂ ਦਾ ਹਲਕਾ, ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਪਰ ਉਹ ਲੋਕ ਅੱਜ ਆਮ ਲੋਕਾਂ ਦੀ ਗੱਲਾਂ ਕਰਨ ਵਾਲੇ ਖਾਸ ਬਣ ਕੇ ਬੈਠੇ ਹੋਏ ਆ। ਉਹਨਾਂ ਨੂੰ ਸਮਾਂ ਨਹੀਂ ਮਿਲਿਆ ਉਹ ਲੋਕਾਂ ਨੂੰ ਮਿਲਣ ਦਾ ਜਿਨ੍ਹਾਂ ਦੇ 17 18 ਲੋਕਾਂ ਦੀ ਅਜੇ ਤੱਕ ਮੌਤ ਹੋ ਚੁੱਕੀ ਹੈ।
ਇਹ ਵੀ ਮੁੱਦਾ ਸੀ ਤੇ ਖਾਸ ਕਰਕੇ ਹਸਪਤਾਲ ਦਾ ਮੁੱਦਾ।
ਦੇਖੋ, ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹਾਦਤ ਦਾ ਦਿਹਾੜਾ ਹੈ ਤੇ ਲੋਕਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਚੋਲਾ ਪਾ ਲਿਆ, ਫੋਟੋਆਂ ਲਾ ਲੀਆਂ BR Ambedkar ਜੀ ਦੀਆਂ, ਪਰ ਇਹ ਲੋਕ ਉਹਨਾਂ ਦਾ ਚੋਲਾ ਪਾ ਕੇ ਠੱਗੀਆਂ ਠੋਰੀਆਂ ਤੇ ਲੱਗੇ ਹੋਏ ਆ। ਤੇ ਕੱਚਾ ਚਿੱਠਾ ਉਹਦਾ ਜਮੀ ਨੰਗਾ ਹੋ ਗਿਆ ਅੱਜ ਕੇਜਰੀਵਾਲ ਦਾ ਕਿ ਉਹਨਾਂ ਨੇ ਕਿੱਡਾ ਵੱਡਾ ਘਪਲਾ, ਦਾਰੂ ਦਾ ਘੁਟਾਲਾ ਕੀਤਾ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਤੇ ਮੈਂ ਇਹ ਵੀ ਸਮਝਦਾ ਕਿ ਜਿਹੜੇ ਐਕਸਾਈਜ਼ ਪਾਲਿਸੀ ਦਿੱਲੀ ਦੇ ਵਿੱਚ ਇਹਨਾਂ ਨੇ ਲਾਗੂ ਕਰੀ ਪਹਿਲਾਂ, ਫਿਰ ਉਹਨੂੰ ਵਾਪਸ ਲੈ ਲਿਆ, ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਲਾਗੂ ਹੋਈ ਹੋਈ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਈਡੀ ਦੇ ਘੇਰੇ ਦੇ ਵਿੱਚ ਇਹ ਲੋਕ, ਜੇ ਕੋਈ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਉਸ ਪਾਲਿਸੀ ਦੇ ਥਰੂ ਕੋਈ ਘਪਲੇਬਾਜ਼ੀ ਕੀਤੀ ਹੈ, ਤਾਂ ਇਹਦੇ ਤਾਰ ਪੰਜਾਬ ਦੇ ਨਾਲ ਵੀ ਜੁੜਨਗੇ। ਤੇ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਭੇਸ ਧਾਰਿਆ ਹੋਇਆ ਝੂਠੇ ਇਨਕਲਾਬੀਆਂ ਦਾ, ਉਹ ਵੀ ਬਹੁਤ ਜਲਦ ਨੰਗਾ ਹੋ ਜਾਣਾ। ਤੇ ਕੇਜਰੀਵਾਲ ਸਾਹਿਬ ਗੱਲਾਂ ਕਰਦੇ ਆ ਜਾਂ ਉਹਨਾਂ ਦੀ ਪਾਰਟੀ ਗੱਲਾਂ ਕਰਦੀ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ। ਕਰੀਬ ਕਰੀਬ 6-7 ਮਹੀਨਿਆਂ ਤੋਂ ਉਹਨਾਂ ਨੂੰ ਸੰਮਣ ਭੇਜੇ ਜਾ ਰਹੇ ਸੀ। ਈਡੀ ਨੇ ਉਹ ਬੜਾ ਲੰਬਾ ਉਹਨਾਂ ਨੂੰ ਮੌਕਾ ਦਿੱਤਾ ਵੀ ਤੁਸੀਂ ਪੇਸ਼ ਹੋ ਜਾਓ, ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ, ਪਰ ਜਦੋਂ ਉਹ ਨਹੀਂ ਪੇਸ਼ ਹੋਏ, ਈਵਨ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਅਪੀਲ ਵੀ ਲਾਈ। ਉਹਨਾਂ ਨੇ ਕਿਹਾ ਕਿ ਮੈਨੂੰ ਐਂਟੀਸਪੇਟਰੀ ਬੇਲ ਦੇ ਦਿੱਤੀ ਜਾਵੇ, ਪਰ ਹਾਈ ਕੋਰਟ ਨੇ ਜਦੋਂ ਦੇਖਿਆ ਕਿ ਈਡੀ ਦੇ ਕੋਲ ਕਿੰਨੇ ਜ਼ਿਆਦਾ ਪੁਖਤਾ ਸਬੂਤ ਨੇ, ਤਾਂ ਹਾਈ ਕੋਰਟ ਨੇ ਵੀ ਇਹ ਕਹਿ ਕੇ ਜਵਾਬ ਦੇ ਦਿੱਤਾ ਵੀ ਤੁਹਾਨੂੰ ਐਂਟੀਸਪੇਟਰੀ ਬੇਲ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਈਡੀ ਦੇ ਕੋਲ ਪੁਖਤਾ ਸਬੂਤ ਨੇ। ਤੇ ਪੁਖਤਾ ਸਬੂਤ ਹੋਣ ਦੇ ਕਾਰਨ ਕਈ ਇਹਨਾਂ ਦੇ ਮੰਤਰੀ 1.5 ਸਾਲ ਤੋਂ, ਕੋਈ 2 ਸਾਲ ਤੋਂ ਅੰਦਰ ਬੈਠਾ, ਪਰ ਕੋਈ ਵੀ ਕੋਰਟ ਉਹਨਾਂ ਨੂੰ ਜ਼ਮਾਨਤ ਨਹੀਂ ਦੇ ਰਹੀ। ਤੇ ਮੈਂ ਸਮਝਦਾ ਵੀ ਕੇਜਰੀਵਾਲ ਸਾਹਿਬ ਵੀ ਹੁਣ ਲੰਬਾ ਹੀ ਜੇਲ੍ਹ ਦੇ ਵਿੱਚ ਜਾਣਗੇ ਤੇ ਜਿਹੜਾ ਉਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੂਗੀ।
ਆਪ ਵਰਕਰ ਦਿੱਲੀ ਤੇ ਪੰਜਾਬ ਦੇ ਵਿੱਚ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਕਿਸ ਤਰ੍ਹਾਂ ਦਾ ਅਸਰ ਦੇਖਣ ਨੂੰ?
ਮੈਨੂੰ ਤਾਂ ਜੀ ਸੰਗਰੂਰ 'ਚ ਦਿਖਿਆ ਨਹੀਂ ਕੋਈ ਇਹਨਾਂ ਦਾ ਪ੍ਰਦਰਸ਼ਨ ਕਰਦਾ, ਤੁਹਾਨੂੰ ਦਿਖਿਆ? ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲ ਤਾਂ ਇਨਫੋਰਮੇਸ਼ਨ ਪਹੁੰਚਣੀ ਚਾਹੀਦੀ ਹੈ। ਹੱਬ ਸੀ ਸੰਗਰੂਰ ਜ਼ਿਲ੍ਹਾ, ਸੰਗਰੂਰ ਲੋਕ ਸਭਾ, ਤੁਹਾਨੂੰ ਕੋਈ ਦਿਖਿਆ ਪ੍ਰਦਰਸ਼ਨ ਕਰਦਾ? ਆਤਿਸ਼ੀ ਜੀ ਕਹਿ ਰਹੇ ਸੀ ਉੱਥੇ ਦਿੱਲੀ ਦੇ ਵਿੱਚ ਕਿ ਸਾਰੀ ਦਿੱਲੀ ਸਾਡੇ ਨਾਲ ਹੈ ਜੀ, ਅਰਵਿੰਦ ਕੇਜਰੀਵਾਲ ਸਾਹਿਬ ਦੇ ਪਿੱਛੇ ਆਊਗੀ, ਪੰਜਾਬ ਉਹਨਾਂ ਦੇ ਪਿੱਛੇ ਆਊਗਾ। ਮੈਂ ਸੰਗਰੂਰ ਜ਼ਿਲ੍ਹੇ ਨੂੰ ਮੰਨਦਾ ਵੀ ਸੰਗਰੂਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪੈਰ ਲਾਉਣ ਵਾਲਾ ਜ਼ਿਲ੍ਹਾ ਹੈ, ਲੋਕ ਸਭਾ ਪੈਰ ਲਾਉਣ ਵਾਲੀ ਲੋਕ ਸਭਾ, ਕਿਉਂਕਿ ਇੱਕੋ ਇੱਕ ਲੋਕ ਸਭਾ ਪਿਛਲੀ ਸਰਕਾਰ ਦੇ ਵਿੱਚ ਇਹਨਾਂ ਕੋਲ ਸੀ ਤੇ ਉੱਥੇ ਦਾ ਕੋਈ ਪ੍ਰਦਰਸ਼ਨ ਕਰਦਾ ਦਿਖਿਆ ਨਹੀਂ। ਪੰਜਾਬ ਦੇ ਲੋਕ, ਸੋਸ਼ਲ ਮੀਡੀਆ ਤੁਸੀਂ ਚੈੱਕ ਕਰ ਲਓ, ਜਿੱਦਣ ਦਾ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋਇਆ, ਉਹਦੇ ਕੱਚੇ ਚਿੱਠੇ ਨੰਗੇ ਕਰੇ ਆ, ਪੰਜਾਬ ਦੇ ਲੋਕ ਇੰਨੇ ਜ਼ਿਆਦਾ ਖੁਸ਼ ਹੈ। ਪੰਜਾਬ ਦੇ ਲੋਕਾਂ ਨੂੰ ਪਤਾ ਸੀ ਵੀ ਪੰਜਾਬ ਦਾ ਅਗਰ ਕੋਈ ਪੈਸਾ ਖਰਾਬ ਕਰ ਰਿਹਾ, ਪੰਜਾਬ ਦੇ ਵਿੱਚ ਇੰਟਰਫੇਅਰ ਕਰ ਰਿਹਾ, ਤਾਂ ਉਹ ਕੇਜਰੀਵਾਲ ਕਰ ਰਿਹਾ। ਤੇ ਕੇਜਰੀਵਾਲ ਦੀ ਸਰਕਾਰ ਨੂੰ ਇਸ ਵਾਰ ਜਿਹੜੀ ਆ ਲੋਕ ਸਭਾ ਦੀ ਚੋਣਾਂ ਹੋਣੀ ਹੈ, ਇਹਦੇ ਵਿੱਚ ਹੀ ਸਬਕ ਉਹਨਾਂ ਨੇ ਸਿਖਾ ਦੇਣਾ। ਤੇ ਜਿਹੜੀ ਇਹ 13-0 ਦੀ ਗੱਲ ਕਰਦੇ ਆ, 0-13 ਤੁਹਾਡੇ ਸਾਹਮਣੇ ਆ ਜਾਣਾ, ਥੋੜੇ ਸਮੇਂ ਦੀ ਗੱਲ ਬਾਕੀ ਰਹੀ।
ਕੱਲ ਇਹਨਾਂ ਦੇ ਵਕੀਲਾਂ ਨੇ ਵੀ ਯਾਚਕਾ ਵਾਪਸ ਲੈ ਲਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਪਤਾ ਹੈ ਜੀ, ਕੇਜਰੀਵਾਲ ਸਾਹਿਬ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਹੈ ਵੀ ਇਹ ਜਾਚਿਕਾ ਅਗਰ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਲਾਤੀ ਤੇ ਉਹ ਰਿਜੈਕਟ ਹੋ ਗਈ, ਤਾਂ ਮੈਨੂੰ ਲੱਗਦਾ ਜਿੰਨਾ ਕਿ ਮੈਂ ਕਾਨੂੰਨ ਦੇ ਬਾਰੇ ਜਾਣਦਾ ਵੀ ਫਿਰ ਸਾਡੇ ਕੋਲ ਕੋਈ ਰਾਹ ਨਹੀਂ ਰਹਿਣਾ। ਇਸ ਕਰਕੇ ਉਹ ਲੰਬਾ ਸਮਾਂ ਉਹਨਾਂ ਨੂੰ ਕਿਵੇਂ ਸਬੂਤਾਂ ਨੂੰ ਕਾਊਂਟਰ ਕਰਨਾ, ਉਹਦੇ ਲਈ ਸਮਾਂ ਲੈ ਰਹੇ ਆ, ਮੈਨੂੰ ਇਹ ਲੱਗ ਰਿਹਾ, ਤਾਂ ਕਰਕੇ ਉਹ ਜਾਚਿਕਾ ਵਾਪਸ ਲਈ ਹੈ। ਪਰ ਕੋਰਟ ਨੇ ਕੱਲ ਰਿਮਾਂਡ ਵੀ ਦੇ ਦਿੱਤਾ ਈਡੀ ਨੂੰ ਤੇ ਹੋਰ ਵੀ ਖੁਲਾਸੇ ਹੋਣਗੇ। ਅਗਰ ਪੰਜਾਬ ਦੇ ਨਾਲ ਕੋਈ ਤਾਰ ਜੁੜਦੇ ਹੋਣਗੇ, ਹੋ ਸਕਦਾ ਪੰਜਾਬ ਵਾਲੇ ਧਰਨਾ ਪ੍ਰਦਰਸ਼ਨ ਤਾਂ ਹੀ ਕਰ ਰਹੇ ਵੀ ਕਿਤੇ ਸਾਡੀਆਂ ਪੋਲਾਂ ਨਾ ਖੁੱਲ ਜਾਣ। ਇਹ ਵੀ ਸਾਹਮਣੇ ਸਾਰਾ ਕੁਝ ਆ ਜਾਣਾ ਜਦੋਂ ਰਿਮਾਂਡ ਦੇ ਵਿੱਚ ਇਹ ਅਰਵਿੰਦ ਕੇਜਰੀਵਾਲ ਨੇ ਰਹਿਣਾ।
ਕਾਰਨ ਇਹ ਹੈ ਜੀ, ਦੇਖੋ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਸੀਗੇ ਵੀ ਅਸੀਂ ਧੂਰੀ ਨੂੰ ਇੱਕ ਪ੍ਰਯੋਗਸ਼ਾਲਾ ਦੇ ਤੌਰ ਤੇ ਯੂਜ਼ ਕਰਾਂਗੇ। ਉਹ ਇਸ ਤਰ੍ਹਾਂ ਦੇ ਭੈੜੇ ਭੈੜੇ ਪ੍ਰਯੋਗ ਕਰ ਰਹੇ ਨੇ। ਨਾ ਇੱਥੇ ਕਿਸੇ ਨੂੰ ਟਾਈਮ ਨਾਲ ਦਵਾਈ ਮਿਲਦੀ ਹੈ, ਨਾ ਪੂਰੀਆਂ ਦਵਾਈਆਂ ਮਿਲਦੀਆਂ। ਪਰਚੀਆਂ ਵੀ ਕਟਾਉਣ ਵਾਸਤੇ ਲੋਕ ਲਾਈਨਾਂ 'ਚ ਖੱਜਲ ਖੁਆਰ ਹੋ ਰਹੇ ਨੇ। ਕੰਪਿਊਟਰ ਤੇ ਇਹਨਾਂ ਕੋਲੇ ਬੰਦੇ ਨਹੀਂ ਹੈਗੇ। ਠੀਕ ਹੈ ਜੀ। ਅਲਟਰਾਸਾਊਂਡ ਕਰਾਉਣ ਵਾਸਤੇ ਇਹਨਾਂ ਨੇ ਬਾਹਰ ਲੈਬਾਂ ਮੁਹੱਈਆ ਕਰਾਈਆਂ ਸੀ, ਲੈਬਾਂ ਵਾਲੇ ਜਵਾਬ ਦੇ ਰਹੇ ਨੇ ਉਹਨਾਂ ਨੂੰ 4-4 ਮਹੀਨਿਆਂ ਤੋਂ ਸਰਕਾਰ ਨੇ ਪੇਮੈਂਟਾਂ ਨਹੀਂ ਕਰੀਆਂ। ਭਗਵੰਤ ਮਾਨ ਸਰਕਾਰ ਦੇ ਸਿਰਫ ਖੋਖਲੇ ਦਾਅਵੇ ਨੇ, ਸਿਰਫ ਐਡਵਰਟਾਈਜ਼ਮੈਂਟ ਤੇ ਇਹਨਾਂ ਦਾ ਜ਼ੋਰ ਹੈ। ਉੱਥੇ ਸਿਰਫ ਇਹ ਇਸ਼ਤਿਹਾਰਬਾਜ਼ੀ ਤੇ ਸਿਰਫ ਪੈਸਾ ਖਰਚ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ।
ਹਸਪਤਾਲ ਵੱਲੋਂ ਦਾਅਵਾ ਕੀਤਾ ਗਿਆ ਕਿ ਕੱਲ ਅਲਟਰਾਸਾਊਂਡ ਮਸ਼ੀਨ ਨਵੀਂ ਉਰੇ ਆ ਚੁੱਕੀ ਆ।
ਦੇਖੋ, ਹਲੇ ਇਹਨਾਂ ਦੇ ਦਾਅਵੇ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਜੀ। ਸਰਕਾਰ ਅਨਾਉਂਸਮੈਂਟ ਕਰ ਦਿੰਦੀ ਹੈ, ਗਰਾਊਂਡ ਲੈਵਲ ਤੇ 1 ਵੀ ਪਰਸੈਂਟ ਕੰਮ ਨਹੀਂ ਹੁੰਦਾ। ਮਸ਼ੀਨ ਤੁਸੀਂ ਕਹਿ ਰਹੇ ਹੋ ਆ ਗਈ ਹੈ, ਜਦੋਂ ਆਪਰੇਟਰ ਵੀ ਨਹੀਂ ਹੋਣਾ ਮੈਨੂੰ ਲੱਗਦਾ ਇਹਨਾਂ ਕੋਲੇ। ਜਦੋਂ ਆਪਰੇਸ਼ਨਲ ਹੋਏਗੀ ਮਨੀਸ਼, ਉਦੋਂ ਤੁਸੀਂ ਚੈੱਕ ਕਰ ਲਿਓ।
ਇਹਦਾ ਕਾਰਨ ਇਹ ਹੈ ਜੀ, ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਧੂਰੀ 'ਚ ਮਲਟੀ ਸਪੈਸ਼ਲਿਸਟ ਹਸਪੀਟਲ ਬਣਾਵਾਂਗੇ। ਅੱਜ ਉਹ ਮਲਟੀ ਸਪੈਸ਼ਲਿਸਟ ਹਸਪੀਟਲ ਨੂੰ ਦੇਖਣ ਆਏ ਸੀ ਅਸੀਂ ਅੱਜ ਉਰੇ ਵੀ ਕਿੰਨਾ ਕੁ ਵਧੀਆ ਚੱਲ ਰਿਹਾ ਹੈਗਾ, ਕਿਉਂਕਿ ਇਹਨਾਂ ਨੇ ਪਹਿਲਾਂ 8 ਸਾਲ ਐਮਪੀ ਰਹਿੰਦੇ ਹੋਏ ਵੀ ਮਾਨ ਸਾਹਿਬ ਨੇ ਧੂਰੀ ਹਸਪਤਾਲ ਵਾਸਤੇ ਇੱਕ ਚੀਜ਼ ਨਹੀਂ ਦਿੱਤੀ, ਇੱਕ ਅਲਟਰਾਸਾਊਂਡ ਮਸ਼ੀਨ ਨਹੀਂ ਦੇ ਸਕੇ ਪਹਿਲਾਂ 8 ਸਾਲਾਂ 'ਚ। ਹੁਣ ਮੁੱਖ ਮੰਤਰੀ ਬਣ ਗਏ ਪੰਜਾਬ ਦੇ, ਹੁਣ ਨਹੀਂ ਅਲਟਰਾਸਾਊਂਡ ਮਸ਼ੀਨ ਮੰਨ ਲਓ ਇੱਥੇ ਦੇ ਸਕੇ। ਅਲਟਰਾਸਾਊਂਡ ਮੰਨ ਲਓ ਕਰਨ ਵਾਸਤੇ ਜਦੋਂ ਬਾਹਰ ਭੇਜ ਰਹੇ ਸੀਗੇ ਤਾਂ ਬਾਹਰ ਜਿਹੜੀਆਂ ਪ੍ਰਾਈਵੇਟ ਲੈਬਜ਼ ਨੇ ਉਹਨਾਂ ਨੂੰ ਉਹਨਾਂ ਦੇ ਫੰਡ ਨਹੀਂ ਦਿੱਤੇ, ਉਹਨਾਂ ਦੇ ਪੈਸੇ ਨਹੀਂ ਦਿੱਤੇ, ਉਹ ਹੱਥ ਖੜੇ ਕਰ ਗਏ ਵੀ ਅਸੀਂ ਨਹੀਂ ਮੰਨ ਲਓ ਅਲਟਰਾਸਾਊਂਡ ਬਾਹਰ ਪ੍ਰਾਈਵੇਟ ਕਰ ਸਕਦੇ। ਤਾਂ ਜੇ ਆਪਾਂ ਧੂਰੀ ਦੇ ਹਸਪਤਾਲ ਦੀ ਗੱਲ ਕਰੀਏ, ਅੱਜ 2 ਸਾਲ ਤੋਂ ਉੱਪਰ, 2 ਸਾਲ ਦਾ ਉੱਪਰ ਦਾ ਸਮਾਂ ਹੋ ਚੱਲਿਆ ਸਰਕਾਰ ਨੂੰ, ਇੱਕ ਅਲਟਰਾਸਾਊਂਡ ਮਸ਼ੀਨ ਨਹੀਂ ਉਰੇ ਚਲਾ ਸਕੇ, ਕੋਈ ਟੈਸਟ ਨਹੀਂ ਅੰਦਰ ਹੋ ਰਹੇ, ਕੋਈ ਦਵਾਈਆਂ ਨਹੀਂ ਮਿਲ ਰਹੀਆਂ, ਮਰੀਜ਼ ਖੱਜਲ ਖੁਆਰ ਹੋ ਰਹੇ ਨੇਗੇ। ਜੇ ਸੀਐਮ ਸਿਟੀ ਦੇ ਹਾਊਸ ਮੰਨ ਲਓ ਹਸਪਤਾਲ ਦਾ ਇਹ ਹਾਲ ਆ, ਸੀਐਮ ਸਾਹਿਬ ਦੇ ਆਪਦੇ ਹਲਕੇ ਦੇ ਹਸਪਤਾਲ ਦਾ ਇਹ ਹਾਲ ਆ, ਤਾਂ ਹੋਰਾਂ ਦਾ ਕੀ ਹਾਲ ਹੋਣਾਗਾ? ਆਪਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਸਿਰਫ ਇੱਕ ਪੋਸਟਰਾਂ ਦੀ ਸਰਕਾਰ ਆ। ਕੋਈ 10 ਲੱਖ ਦਾ ਕੰਮ ਕਰਕੇ ਕਰੋੜ ਰੁਪਏ ਦੇ ਪੋਸਟਰ ਲਾ ਦਿੰਦੇ ਨੇ ਵੀ ਅਸੀਂ ਆਹ ਕਰਤਾ ਜੀ। ਮਸ਼ਹੂਰੀਆਂ ਦੀ ਸਰਕਾਰ ਆ। ਪਹਿਲਾਂ ਲੋਕਾਂ ਨੂੰ ਹੋਰਾਂ ਸਰਕਾਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਪੋਸਟਰਾਂ ਨਾਲ ਆਪਦੀ ਮਸ਼ਹੂਰੀ ਕਰਦੇ ਨੇ, ਪਰ ਅੱਜ ਆ ਉਹ ਕੰਮ ਆਪ ਕਰਨ ਲੱਗ ਗਏ ਇਹ। ਤੇ ਜਿਹੜੇ ਆਪਣੇ ਸਿਹਤ ਸਿੱਖਿਆ ਮੰਨ ਲਓ ਸਹੂਲਤਾਂ ਦੇ ਦਾਅਵੇ ਨੇ ਇਹਨਾਂ ਦੇ, ਉਹ ਬਿਲਕੁਲ ਜ਼ੀਰੋ ਨੇ, ਉਹ ਫੇਲ ਹੋਈ ਆ ਸਰਕਾਰ, ਤੇ ਉਹੀ ਚੀਜ਼ ਦਾ ਅੱਜ ਦੇਖਣ ਆਏ ਸੀ ਉਰੇ।
ਕੀ ਨਾਂ ਤੁਹਾਡਾ?
ਬੱਬੀ ਹੈ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ?
ਸੁਨਾਮ ਤੋਂ ਜੀ।
ਕੀ ਕਾਰਨ ਹੈ ਤੁਸੀਂ ਇੱਥੇ ਧੂਰੀ ਆਏ ਹੋ, ਕੀ ਮਸਲਾ?
ਵੱਡਾ ਭਰਾ ਸੀਗਾ ਜੀ ਮੇਰਾ, ਬਸ ਉਹ ਸ਼ਰਾਬ ਸ਼ਰੂਬ ਜਿਹੜੀ ਆ ਚੱਲ ਰਹੀ ਬਾਈ, ਸ਼ਰਾਬ ਸ਼ਰੂਬ ਪੀ ਕੇ ਡੈਥ ਹੋ ਗਈ ਸੀ ਉਹਦੀ।
ਹਾਂ ਜੀ।
ਫਿਰ ਡੈੱਡ ਬੋਡੀ ਧੂਰੀ ਲਿਆਂਦੀ ਹੈ, ਸੁਨਾਮ ਜਾਂ ਸੰਗਰੂਰ ਕਿਉਂ ਨਹੀਂ ਰੱਖੀ ਗਈ?
ਪਟਿਆਲੇ ਤੋਂ ਅਸੀਂ ਲੈ ਕੇ ਜਾ ਰਹੇ ਜੀ ਗਾਹਾਂ ਧਨੌਲੇ ਹੀ, ਉੱਥੇ ਫਿਰ ਰਾਸਤੇ ਡੈਥ ਹੋ ਗਈ ਸੀ, ਫਿਰ ਉੱਥੋਂ ਇੱਥੇ ਲਿਆਏ ਸੀ ਜੀ ਆਪਣੇ ਸੰਗਰੂਰ ਹੀ ਸਰਕਾਰੀ 'ਚ, ਉੱਥੋਂ ਫਿਰ ਡੈੱਡ ਬੋਡੀ ਉਰੇ ਭੇਜਤੀ ਸੀ ਰਾਤ।
ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ ਆ?
ਨਾਮ ਨਹੀਂ ਪਤਾ ਜੀ।
ਨਹੀਂ, ਜਿਹੜਾ ਜੀ ਇਹ
ਜਿਹਦੀ ਡੈਥ ਹੋਈ ਆ?
ਸਾਹ ਮੈਂ ਰਵੀ ਸੀਗਾ ਜੀ,
ਰਵੀ ਹੈ ਜੀ, ਭਰਾ ਹੈ ਸਾਡਾ ਜੀ।
ਵੱਡਾ ਭਰਾ ਸੀ, ਰਵੀ ਸੀਗਾ ਜੀ।
ਹਾਂ, ਵੱਡਾ ਭਰਾ ਸੀ ਰਵੀ।
ਸਪੇਲੇ ਜੋਗੀਨਾਥ ਨੇ।